ਜੀ ਸਾਡੀ ਪੰਜਾਬ ਪੁਲਿਸ ਨੂੰ ਜਿਹੜਾ ਕਿ ਡੀਜੀਪੀ ਸਾਹਿਬ ਵੱਲੋਂ ਸਾਡੇ ਏਡੀਜੀਪੀ ਸਾਹਿਬ ਵੱਲੋਂ ਮਾਡਰਨਾਈਜ਼ ਕਰਨ ਦੀ ਇੱਕ ਮੁਹਿੰਮ ਹਰ ਸਮੇਂ ਚੱਲਦੀ ਰਹਿੰਦੀ ਹੈ ਉਹਦੇ ਵਿੱਚ ਇੱਕ ਨਵਾਂ ਉਪਰਾਲਾ ਅਸੀਂ ਕੀਤਾ ਹੈ ਪੁਲਿਸ ਦੀ ਡਿਊਟੀ ਵਕ-ਵਕ ਥਾਵਾਂ ਤੇ ਲੱਗਦੀ ਹੈ ਕੋਈ धरना ਪ੍ਰਦਰਸ਼ਨ ਹੁੰਦਾ ਹੈ ਕੋਈ ਸ਼ਿਫਟਿੰਗ ਲਾਕਾਬੰਦੀ ਹੁੰਦੀ ਹੈ ਕੋਈ ਵੀਵੀਆਈਪੀ ਰੈਲੀ ਹੁੰਦੀ ਹਰ ਜਗ੍ਹਾ ਜਾਣਾ ਪੈਂਦਾ ਤੇ ਜੇ ਵੀ ਕੈਮਰਾ ਗੱਡੀ ਤੇ ਮਾਊਂਟ ਕਰੀਏ ਤਾਂ ਗੱਡੀ ਹਰ ਥੱਜੇ ਕਿ ਖੜੀ ਨਹੀਂ ਹੋ ਸਕਦੀ ਤੇ ਨਾਲ ਕੈਮਰੇ ਨਾਲ ਗੱਡੀ ਵੀ ਬੰਨੀ ਜਾਂਦੀ ਹੈ ਤੇ ਅਸੀਂ ਫਿਰ ਇੱਕ ਪੋਰਟੇਬਲ ਅਜ ਇੱਕ ਨਵਾਂ ਕੈਮਰਾ ਲੈ ਕੇ ਆਏ ਆ ਦੂਜਾ ਜਿਹੜਾ ਕੈਮਰਾ ਹੁੰਦਾ ਉਹਨੂੰ ਕੋਈ ਬਿਜਲੀ ਪਾਵਰ ਸੋਰਸ ਦੇਣਾ ਪੈਂਦਾ ਸੀਗਾ ਤੇ ਉਹ ਤੋਂ ਵੀ ਰਹਿਤ ਹੈਗਾ ਇਹ ਇਹ ਸੋਲਰ ਪਾਵਰਡ ਹੈਗਾ 18 ਘੰਟੇ ਦੀ ਬੈਟਰੀ ਲਾਈਫ ਹੈ ਤੇ ਇਹਨੂੰ ਅਸੀਂ ਸਟੈਂਡ ਤੇ ਮਾਊਂਟ ਕਰਤਾ ਪੋਰਟੇਬਲ ਹੈ ਹੁ ਜਿੰਨੇ ਮੁਲਾਜ਼ਮ ਸਾਡਾ ਨਾਕਾ ਲਗਾਏਗਾ ਸ਼ਿਫਟਿੰਗ ਨਾਕਾ ਬੰਦੀ ਹੈ ਕੋਈ ਰੈਲੀ ਹੈ ਇਲੈਕਸ਼ਨ ਦੇ ਦੌਰਾਨ ਜਿਹੜੇ ਨਾਕਾ ਬੰਦੀ ਚੱਲਦੀ ਹੈ ਕ੍ਰਿਟੀਕਲ ਪੋਲਿੰਗ ਬੂਥ ਹੈਗੇ ਵਲਨਰੇਬਲ ਏਰੀਆ ਹੈ ਹਰ ਥਾਂ ਤੇ ਕੈਮਰਾ ਲਗਾਇਆ ਜਾ ਸਕਦਾ ਹੈ ਇਹਦੇ ਵਿੱਚ ਡਿਊਲ ਕੈਮਰਾ ਹੈਗਾ ਇੱਕ ਫਿਕਸ ਹੈ ਇੱਕ ਪੀਟੀਜ਼ੈਡ ਕੈਮਰਾ ਹੈ ਜਿਹੜਾ 180 ਡਿਗਰੀ ਘੁੰਮ ਸਕਦਾ ਹੈ ਇਹਦੀ ਖਾਸ ਬਾਤ ਇਹ ਹੈ ਕਿ 4G ਕਨੈਕਟੀਵਿਟੀ ਹੈ ਵਾਇਰਲੈਸ ਹੈਗਾ ਇਹਦੀ ਫੁਟੇਜ ਹੁਣ ਸਾਡੇ ਕੰਟਰੋਲ ਰੂਮ ਤੇ ਲਾਈਵ ਵੀ ਚੱਲ ਰਹੀ ਹੈ ਤੇ ਅਫਸਰ ਆਪਣੇ ਮੋਬਾਈਲ ਤੇ ਵੀ ਦੇਖ ਸਕਦਾ ਹੈ ਨਾਲੇ ਪੀਟੀ ਟੈਨ ਨੂੰ 180 ਡਿਗਰੀ ਰੋਟੇਟ ਕਰਕੇ ਮੁਲਾਜ਼ਮ ਤੇ ਨਿਗ੍ਹਾ ਰੱਖ ਸਕਦਾ ਹੈ ਤੋਚਾ ਇਹਦੇ ਵਿੱਚ ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਆਡੀਓ ਵੀ ਚੱਲਦੀ ਨਾਲ-ਨਾਲ ਤੇ ਮੁਲਾਜ਼ਮ ਕੀ ਦੇ ਨਾਲ ਕੀ ਗੱਲਬਾਤ ਕਰ ਰਿਹਾ ਹੈ ਉਹ ਵੀ ਸਾਨੂੰ ਸੁਣਾਈ ਦਿੰਦੀ ਹੈ ਇਹਦਾ ਸਾਡੇ ਮੁਲਾਜ਼ਮਾਂ ਨੂੰ ਵੀ ਫਾਇਦਾ ਹੈ ਕਿਉਂਕਿ ਇੱਕ ਤਰ੍ਹਾਂ ਕੋਈ ਕਿਸੇ ਤਰੀਕੇ ਦਾ ਉਹ ਨਹੀਂ ਕਹਿ ਸਕਦਾ ਕਿ ਮੇਰੀ ਚੈਕਿੰਗ ਇਸ ਤਰੀਕੇ ਨਾਲ ਹੋਈ ਕਿ ਉਹ ਨਹੀਂ ਹੋਈ ਤੁਜਾ ਪਬਲਿਕ ਨੂੰ ਵੀ ਫਾਇਦਾ ਹੈ ਕਿ ਜੋ ਵੀ ਚੀਜ਼ ਹੋ ਰਹੀ ਹੈ ਉਹ ਕੈਮਰੇ ਦੀ ਨਿਗਰਾਨੀ ਹੇਠ ਹੋ ਰਹੀ ਹੈ ਤੇ 24 ਘੰਟੇ ਅਸੀਂ ਉਹਦੀ ਮੋਨਿਟਰਿੰਗ ਕਰ ਰਹੇ ਹਾਂ ਅੱਜ ਇਹ ਪਾਇਲਟ ਪ੍ਰੋਜੈਕਟ ਅਸੀਂ ਇੱਥੋਂ ਸ਼ੁਰੂ ਕੀਤਾ ਹੈ ਇੱਕ ਨਵਾਂ ਉਪਰਾਲਾ ਹੈ ਇਹਨੂੰ ਅਸੀਂ ਆਪਣੇ ਜ਼ਿਲ੍ਹੇ ਚ ਹੋਰ ਸੰਖਿਆ ਚ ਵਧਾਵਾਂਗੇ ਇਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਸਾਨੂੰ ਐਨਕੂਰੇਜਮੈਂਟ ਹੈ ਉਹਨਾਂ ਦਾ ਵੀ ਉਹ ਹੈਗਾ ਉਹ ਕਹਿੰਦੇ ਜੀ ਇਹਨੂੰ ਅਸੀਂ ਰੈਪਲੀਕੇਟ ਕਰਾਂਗੇ ਤਾਂ ਡੀਸੀ ਤੇ ਅਸੀਂ ਮਿਲ ਕੇ ਇਹਨੂੰ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਚੋਣਾ ਵੇਲੇ ਇੱਕ ਤਿਆਰ ਕਰਕੇ ਤੇ ਚੋਣਾ ਤੋਂ ਬਾਅਦ ਵੀ ਇਹਨੂੰ ਵਰਤਾਂਗੇ ਇਹਦੇ ਵਿੱਚ ਕਿੰਨੇ ਕੈਮਰੇ ਲਾਏ ਗਏ ਅੱਜ ਇਹ ਪਾਇਲਟ ਸ਼ੁਰੂ ਕੀਤਾ ਹੈ ਹੋਰ ਕੈਮਰੇ ਜਿਹੜਾ ਪਹਿਲਾ ਇਹ 3 ਦਿਨ ਅਸੀਂ ਚਲਾ ਕੇ ਦੇਖਿਆ ਪ੍ਰੋਜੈਕਟ ਅਸੀਂ ਪਹਿਲਾਂ ਇਹ ਰਾਤ ਦੀ ਬੈਟਰੀ ਚੈੱਕ ਕੀਤੀ ਕਿ ਦਿਨੇ ਚਾਰਜ ਹੋ ਕੇ ਰਾਤ ਪਰ ਚੱਲਦਾ ਹੈ ਕਿ ਨਹੀਂ ਰਾਤ ਪਰ ਇਹਨੇ ਕੰਮ ਕੀਤਾ ਉਹਨੇ ਪਾਇਲਟ ਸਕਸੈਸਫੁਲ ਹੈ ਇਹਨੂੰ ਅਸੀਂ ਹੋਰ ਰੈਪਲੀਕੇਟ ਕਰਨ ਲੱਗੇ ਅਸਰ ਕਿੰਨੇ ਕੈਮਰਾ ਲੱਗਦੇ ਅੰਸਰ ਆ ਗਿਆ ਉਹਨਾਂ ਵਾਸਤੇ ਕਿੰਨਾ ਖਰਚਾ ਲੱਗਦਾ ਇਹ ਤਾਂ ਹਰੇਕ ਲਈ ਫਾਇਦਾ ਹੈ ਦੇਖੋ ਪੁਲਿਸ ਲਈ ਵੀ ਫਾਇਦਾ ਹੈ ਪਬਲਿਕ ਹਾਂ ਸੇ ਜਦੋਂ ਪਿਛਲੇ ਇਲੈਕਸ਼ਨ ਸੀਗੇ ਉਦੋਂ ਅਸੀਂ ਮਾਨਸਾ ਦੇ ਵਿੱਚ ਇਸ ਤਰੀਕੇ ਦੇ ਪੋਰਟੇਬਲ ਕੈਮਰਾਜ਼ ਬਣਾਏ ਸੀਗੇ ਲੇਕਿਨ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਤਾਰ ਹੁੰਦੀ ਸੀ ਉਹਨੂੰ ਅਸੀਂ ਕਨੈਕਟ ਕਰਦੇ ਸੀ ਕਿ ਹੁਣ ਟੈਕਨੋਲੋਜੀ ਐਡਵਾਂਸ ਹੋ ਗਈ ਹੈ ਇਹ ਸੋਲਰ ਸਾਨੂੰ ਮਿਲ ਗਿਆ ਤੇ ਇਹ ਜਿਹੜਾ ਸਟੈਂਡ ਹੈਗਾ ਇਹ ਵੀ ਅਸੀਂ ਕਾਫੀ ਠੋਸ ਕਰਤਾ ਤਾਂ ਕਿ ਇਹਨੂੰ ਕਿਤੇ ਵੀ ਲਗਾਣਾ ਲਾਣਾ ਬਹੁਤ ਈਜ਼ੀ ਹੈ ਬਸ ਕਹਿ ਸਕਦੇ ਆ ਭਈ ਪੰਜਾਬ 'ਚ ਇਸ ਤਰ੍ਹਾਂ ਦੇ ਪਹਿਲਾਂ ਨਹੀਂ ਲੱਗੇ ਇਹ ਮੇਰੇ ਖਿਆਲ ਤਾਂ ਇਹ ਪਹਿਲਾ ਉਪਰਾਲਾ ਸੀ ਕੀਤਾ ਇਸ ਤਰੀਕੇ ਦਾ ਬਾਕੀ ਤੁਸੀਂ ਠੀਕ ਨਹੀਂ ਕਰਦੇ। ਸੋ ਵੀਡੀਓ ਸਿਰਫ ਕਿ ਆਡੀਓ ਵੀ ਹੈਗੀ ਆ। ਆਡੀਓ ਵੀਡੀਓ ਸਾਰਾ ਕੁਝ ਹੈ ਜੀ ਇਹਦੇ ਵਿੱਚ ਵੀ 7 ਦਿਨ ਸਟੋਰ ਹੋ ਜਾਂਦੀ ਹੈ 7 ਤੋਂ 10 ਦਿਨ ਸਟੋਰੇਜ ਹੋ ਜਾਂਦੀ ਹੈ 12 ਤੋਂ 15 ਘੰਟੇ ਦੀ ਬੈਟਰੀ ਹੈ ਰਾਤ ਦੀ ਤੇ ਕਦੇ ਹੁਣ ਇਸ ਵੇਲੇ